ਕੌਡੀ, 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 ਕੌਡੀ।
ਇੱਕ ਵਾਰੀ ਕਬੱਡੀ ਦੇ ਚੀਤੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਰੱਬ ਵਰਗੇ ਦਰਸ਼ਕ ਵੀਰੋ। ਕਬੱਡੀ ਦਾ ਲੰਮੀ ਪਾਰੀ ਦਾ ਘੋੜਾ ਬਿਹਾਰੀਪੁਰੀਆ ਕਿੰਦਾ ਖੇਡ ਮੈਦਾਨ ਦੇ ਵਿੱਚ ਆਇਆ। ਦਿਲੋਂ ਧੰਨਵਾਦ ਹੈ ਕਿ ਸੋਨੂ ਜੰਪ ਦੀ ਸਿੱਖੀ ਨਾਲ ਪ੍ਰੀਤ, ਸੁੱਖੀ ਲੱਖਣ ਕੇ ਪੱਡਿਆਂ ਦੇ ਗਾਉਂਦੀਆਂ ਸੂਰਜ ਦੀਆਂ ਕਿਰਨਾਂ ਗੀਤ। ਜਲਾਲਪੁਰੀਆ ਪਾਲਾ ਵਾਂਗ ਚਟਾਨ ਦੇ, ਵਾਂਗ ਹਵਾਵਾਂ ਸ਼ੂਕਦਾ ਮਹਿਮਦਵਾਲ ਦਾ ਸੰਦੀਪ। ਬਿਹਾਰੀਪੁਰੀਆ ਕਿੰਦਾ ਉੱਡਦਾ ਵਾਂਗ ਪਰਿੰਦਿਆਂ, ਪੰਛੀ ਬੋਲਦੇ ਨਾਮ ਤੂਤਾਂ ਦਾ ਗੁਰਜੀਤ। ਗੋਗੋ ਡਮਰੂ ਸੋਹਣੇ ਮਾਣ ਪੰਜਾਬ ਦਾ, ਵਾਂਗ ਨਾਗ ਦੇ ਮੇਲਦਾ ਮਲਸੀਆਂ ਦਾ ਕੁਲਜੀਤ। ਬੰਗਿਆਂ ਦੇ ਬੰਗੀ ਤੇ ਦੁੱਲੇ ਨੇ ਜਿੱਤੀ ਦੁਨੀਆ, ਲੱਲੀਆਂ ਦਾ ਸੰਦੀਪ ਲਾਉਂਦਾ ਛਾਲ ਹੈ ਵਿੱਚ ਅਸਮਾਨ। ਸਾਡਾ ਵਿਰਸਾ ਹੈ ਪੰਜਾਂ ਪਾਣੀਆਂ ਦਾ ਤੇ ਖੇਡ ਕਬੱਡੀ ਹੈ ਸਾਡੀ ਸ਼ਾਨ।
ਕਿੰਦਾ ਵੀ ਹੁਣ ਟੀ-ਸ਼ਰਟ ਲਾ ਕੇ ਆ ਗਿਆ, ਇੱਕ ਵਾਰੀ ਤਾੜੀ ਮਾਰ ਦਿਓ। ਬੜੇ ਲੰਬੇ ਸਮੇਂ ਬਾਅਦ।
ਪਹਿਲੀ ਰੇਡ 2100 ਦੀ, ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਮੇਰੇ ਮਿੱਤਰੋ, 2100 ਦੀ, ਕਦੇ 21-2100, ਕਦੇ 10-10 ਹਜ਼ਾਰ ਪਾਉਂਡ, ਕਦੇ ਡਾਲਰ। ਆਓ ਮੇਰੇ ਮਿੱਤਰੋ, ਕਿੰਦੇ ਦੀਆਂ ਰੇਡਾਂ ਤੇ ਲੱਗੇ ਆ।
ਕਬੱਡੀ, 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 ਤਾੜੀ ਮਾਰ ਦਿਓ। ਲੈ ਬਿਹਾਰੀਪੁਰੀਆ ਕਿੰਦਾ ਹੈ, ਇਹ ਜਾ ਕੇ ਗਰਾਊਂਡ ਵਿੱਚ ਡੰਡ ਪੇਲਦਾ, ਰੇਡ ਪਾਉਣ ਗਿਆ ਸੱਪ ਵਾਂਗ ਮੇਲਦਾ, ਕਦੇ ਕਿਸੇ ਜਾਫੀ ਦੇ ਹੱਥ ਆਵੇ ਨਾ, ਬਾਜ ਨਹੀਂ ਮਾਰਦਾ ਉਡਾਰੀ ਗੱਭਰੂ, ਮਾਂ ਕੋਲੋਂ ਖਾ ਖਾ ਕੇ ਛੰਨੇ ਚੂਰੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।